ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਰਿਹਾ ਜੀ ਸ਼ਾਮ ਦਾ, ਆਪਾਂ ਕਰ ਰਹੇ ਸ਼ਾਮ ਦੀ ਰੋਟੀ ਪਾਣੀ ਦੀ ਤਿਆਰੀ। ਬਸ ਤਿਆਰੀ ਕਰਕੇ ਰੱਖ ਦਾਂਗੇ। ਇੱਧਰ ਆਪਾਂ ਨੇ ਆਟਾ ਗੁੰਨ ਲਿਆ, ਸ਼ਿਮਲਾ ਮਿਰਚ ਚੀਰੀ ਹੋਈ ਹੈ ਸਬਜ਼ੀ ਬਣਾਉਣ ਵਾਸਤੇ, ਆਲੂ ਵੀ ਚੀਰ ਲਏ। ਤੇ ਇੱਧਰ ਲਸਣ, ਪਿਆਜ਼ ਤੇ ਅਦਰਕ ਆਪਾਂ ਨੇ ਚੌਪ ਕਰ ਲਿਆ। ਕੁੱਕਰ ਆਪਾਂ ਨੇ ਰੱਖ ਲਿਆ ਸਬਜ਼ੀ ਤੜਕਣ ਵਾਸਤੇ। ਤੇ ਬਾਕੀ ਆਪਾਂ ਨੇ ਪਨੀਰ ਕੱਢ ਲਿਆ, ਕੱਲ੍ਹ ਨੂੰ ਬਣਾਵਾਂਗੇ ਆਪਾਂ ਪਨੀਰ ਦੀ ਕੋਈ ਵਧੀਆ ਜਿਹੀ ਡਿਸ਼। ਤੇ ਉਦਮ ਦੀ ਫਰਮਾਇਸ਼ ਤੇ, ਉਦਮ ਕਹਿੰਦਾ ਸੀਗਾ, ਮੰਮਾ ਮੈਨੂੰ ਕੁਛ ਵਧੀਆ ਜਿਹਾ ਬਣਾ ਕੇ ਖਵਾਇਓ। ਤੇ ਦੁਪਹਿਰੇ ਬੱਚਿਆਂ ਨੇ ਬਣਾ ਕੇ ਖਾਧੇ ਸੀਗੇ ਸੈਂਡਵਿਚ। ਤੇ ਆਪਣੇ ਦੁਪਹਿਰੇ ਸਬਜ਼ੀ ਸੀਗੀ ਆਲੂ ਪਕੌੜਿਆਂ ਦੀ। ਕੱਲ੍ਹ ਦੀ ਸਬਜ਼ੀ ਨਾਲ ਸਰ ਗਿਆ ਸੀਗਾ ਦੁਪਹਿਰ ਤੱਕ ਦਾ। ਮੈਂ ਕਿਹਾ ਚਲੋ ਹੁਣ ਆਪਾਂ ਸਬਜ਼ੀ ਬਣਾ ਲੈਂਦੇ ਹਾਂ। ਤੇ ਇੱਧਰ ਆਲੂ ਆਪਣੇ ਚੀਰੇ ਹੋਏ ਨੇ। ਲੋ ਜੀ, ਹੁਣ ਆਪਾਂ ਸਬਜ਼ੀ ਨੂੰ ਤੜਕਾ ਲਾ ਲਈਏ। ਬਾਹਰ ਨਿਕਲਣ ਦਾ ਹਜੇ ਕੋਈ ਫਾਇਦਾ ਨਹੀਂ ਹੈਗਾ, ਬਾਹਰ ਬਹੁਤ ਜ਼ਿਆਦਾ ਹਨਾ ਗਰਮੀ ਪੈ ਰਹੀ ਹੈ। ਬਸ ਕੰਮ ਕਾਰ ਨਿਪਟਾ ਕੇ ਫਿਰ ਆਪਾਂ ਘੁੰਮਾਂਗੇ ਬਾਹਰ, ਦੇਖਦੇ ਹਾਂ ਬਾਕੀ ਬਾਹਰ ਕੁਛ ਕੰਮ ਕਾਰ ਕਰੀਏ। ਉਦੋਂ ਕਹਿੰਦਾ ਸੀਗਾ, ਮੰਮਾ ਚਵੱਚੇ ਦੇ ਵਿੱਚ ਪਾਣੀ ਕੱਢ ਕੇ, ਕਹਿੰਦਾ ਹੋਰ ਪਾਣੀ ਪਾਣਾ ਸੀ, ਚਵੱਚੇ 'ਚ ਨਹਾਇਆ ਕਰਾਂਗੇ। ਮੈਂ ਕਿਹਾ ਜੇ ਚਵੱਚੇ 'ਚੋਂ ਪਾਣੀ ਕੱਢਦਾ ਫਿਰ ਮੱਛੀਆਂ ਵੀ ਤੁਸੀਂ ਵਿੱਚ ਵੜੋਗੇ ਹਨਾ, ਮੱਛੀਆਂ ਤੁਹਾਡੇ ਲੱਗੂਗੀਆਂ ਨਾਲ। ਕਹਿੰਦਾ ਬਾਹਰ ਕੱਢ ਲਾਂਗੇ ਮੱਛੀਆਂ ਨੂੰ। ਦਹੀਂ ਤਾਂ ਆਪਾਂ ਨੇ ਜਮਾ ਲਿਆ, ਬਸ ਭਾਂਡੇ ਆਪਣੇ ਸਾਰੇ ਸਾਫ਼ ਕਰ ਦੇਣੇ ਆਪਾਂ ਨੇ। ਰਹਿ ਜਾਣੀ ਆਪਣੀ ਰੋਟੀ ਬਣਾਉਣੀ, ਜਦੋਂ ਸਾਰੇ ਜਣੇ ਰੋਟੀ ਖਾਣ ਨੂੰ ਇਕੱਠੇ ਹੋਣਗੇ ਉਦੋਂ ਰੋਟੀ ਬਣਾ ਲਾਂਗੇ। ਇੱਕ ਤਾਂ ਦੁਪਹਿਰੇ ਇਹਨਾਂ ਨੇ ਬਣਾ ਕੇ ਖਾਧੇ ਸੈਂਡਵਿਚ ਹਨਾ, ਤੇ ਨਾਲੇ ਮੈਨੂੰ ਵੀ ਖਵਾਏ ਤਨਵੀਰ ਤੇ ਉਦਮ ਨੇ, ਦੋਵੇਂ ਜਣੇ ਨੇ। ਤੇ ਫਿਰ ਉਸ ਤੋਂ ਬਾਅਦ 'ਚ ਇਹਨਾਂ ਨੇ ਇੱਕ ਛੋਟਾ ਜਿਹਾ ਸਵੀਮਿੰਗ ਪੂਲ ਹੈ ਹਨਾ, ਸਾਰੇ ਦੁਪਹਿਰੇ ਲੱਗੇ ਰਹੇ ਉਹਦੇ ਵਿੱਚ ਹਵਾ ਭਰਨ ਨੂੰ, ਉਹਦੇ ਵਿੱਚ ਹਵਾ ਭਰੀ ਫਿਰ ਇਹਨਾਂ ਨੇ। ਸਬਜ਼ੀ ਨੂੰ ਤੜਕਾ ਲਾ ਲਿਆ, ਜਿਹੜੇ ਦੋ ਭਾਂਡੇ ਇਹ ਵੀ ਚੱਕ ਦਿੰਦੇ ਹਾਂ। ਬਸ ਇੱਧਰ ਆਪਣੇ ਆਲੂ ਚੀਰੇ ਹੋਏ ਨੇ, ਸੋਰੀ ਟਮਾਟਰ ਕਰ ਲਈ ਆਪਾਂ ਤਿਆਰ।
ਲਓ ਜੀ, ਹੁਣ ਆਪਣਾ ਟਮਾਟਰ ਕੱਦੂਕਸ ਕਰ ਲਈਏ, ਐਨੇ ਆਪਣਾ ਮਸਾਲਾ ਭੁੰਨ ਹੋਊਗਾ। ਜੇ ਮੈਂ ਚੌਪ ਕਰਕੇ ਪਾਉਂਦੀ ਹਾਂ ਜਾਂ ਐਦਾਂ ਹੀ ਚੀਰ ਕੇ ਪਾਉਂਦੀ ਹਾਂ, ਤਾਂ ਜਿਹੜਾ ਇਹਨਾਂ ਦਾ ਛਿੱਲਰ ਹੈ ਨਾ, ਉਹ ਵਿੱਚ ਚਮਕੀ ਜਾਂਦਾ, ਫਿਰ ਉਹਨੂੰ ਖਾਂਦਾ ਨਹੀਂ। ਸਬਜ਼ੀ ਤਾਂ ਵੈਸੇ ਕੋਈ ਵੀ ਨਹੀਂ ਖਾਂਦਾ ਹੈਗਾ ਹੁਣ, ਜੇ ਮਾੜੀ ਮੋਟੀ ਖਾਊਗਾ ਵੀ ਦੇਖ ਕੇ ਛੱਡ ਦੂਗਾ। ਪਤਾ ਨਹੀਂ ਕਿਉਂ ਬੱਚੇ ਐਦਾਂ ਕਰਦੇ। ਤੁਸੀਂ ਵੀ ਦੱਸਿਓ ਵੀ ਤੁਹਾਡੇ ਬੱਚੇ ਵੀ ਐਦਾਂ ਹੀ ਕਰਦੇ ਨੇ ਵੀ ਕੋਈ ਸਬਜ਼ੀ ਨਹੀਂ ਖਾ ਰਹੇ ਅੱਜ ਕੱਲ੍ਹ। ਚੌਲ ਦੇ ਦਿਓ ਇਹਨਾਂ ਨੂੰ, ਕੜ੍ਹੀ ਚੌਲ ਦੇ ਦਿਓ, ਉਹ ਬਥੇਰੇ ਖੁਸ਼ ਹੋ ਕੇ ਖਾ ਲੈਣਗੇ। ਨਮਕੀਨ ਚੌਲ ਦੇ ਦਿਓ। ਵੈਸੇ ਤਾਂ ਗਰਮੀ ਦੇ ਵਿੱਚ ਕੁਛ ਖਾਣ ਪੀਣ ਦਾ ਪਹਿਲੇ ਹੀ ਦਿਲ ਨਹੀਂ ਕਰਦਾ ਹੈਗਾ। ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ। ਹਾਂ ਪੁੱਤ।
ਬਾਲਟੀ ਬਾਲਟੀ।
ਹੈਂ? ਪਿੱਛੇ ਸਟੋਰ ਦੇ ਵਿੱਚ ਪਈ ਹੈ। ਕਿ ਸਟੀਲ ਵਾਲੀ ਲੈਣੀ ਹੈ?
ਜਿਹੜੀ ਮਰਜ਼ੀ।
ਪਲਾਸਟਿਕ ਵਾਲੀ ਪਿੱਛੇ ਪਈ ਹੈ, ਸਟੀਲ ਵਾਲੀ ਉਰੇ ਪਈ ਹੈ। ਲਓ ਜੀ, ਨਮਕ ਪਾ ਦਾਂਗੇ ਆਪਾਂ। ਲੱਗੇ ਚ ਬੱਚਾ ਸਾਫ਼ ਕਰਨਾ। ਲਓ ਜੀ, ਹਲਦੀ ਤੇ ਕਾਲੀ ਮਿਰਚ। ਮੱਛੀਆਂ ਕੱਢਣੀਆਂ ਕਿ ਪਾਣੀ ਕੱਢਣਾ ਹੈ? ਹੈਂ? ਉਹ ਬਾਹਰ ਟੱਬ ਲੈ ਜਾ। ਹਾਂ, ਜਿਹੜਾ ਉਹ ਹੈ ਨੀ ਔਰੇਂਜ ਜਿਹੇ ਕਲਰ ਦਾ ਟੱਬ, ਉਹ ਲੈ ਜਾ। ਆ ਰਹੀ ਬਸ ਮੈਂ ਵੀ ਸਬਜ਼ੀ ਤੜਕ ਹੋ ਗਈ। ਲਓ ਜੀ, ਮਿਰਚ ਪਾ ਦਾਂਗੇ। ਲਓ, 5 ਮਿੰਟ ਮਸਾਲੇ ਨੂੰ ਹੋਰ ਭੁੰਨ ਲੈਂਦੇ ਹਾਂ, ਕਿਉਂਕਿ ਇਹਦੇ ਵਿੱਚ ਪਾਇਆ ਹੋਇਆ ਆਪਾਂ ਨੇ ਨਮਕ ਮਿਰਚਾਂ ਵੀ। ਫਿਰ ਉਸ ਤੋਂ ਬਾਅਦ 'ਚ ਇਹਦੇ ਵਿੱਚ ਸਬਜ਼ੀਆਂ ਪਾ ਦਾਂਗੇ। ਸ਼ਿਮਲਾ ਮਿਰਚ ਆਪਾਂ ਨੇ ਧੋ ਕੇ ਚੀਰੀ ਸੀ ਤੇ ਆਲੂ ਆਪਾਂ ਨੇ ਰੱਖੇ ਹੋਏ ਨੇ ਪਾਣੀ ਦੇ ਵਿੱਚ। ਲਓ ਜੀ, ਹੁਣ ਪਾ ਦਾਂਗੇ ਆਪਾਂ ਇਹਦੇ ਵਿੱਚ ਆਲੂ। ਲਓ ਜੀ, ਵਿੱਚੇ ਪਾ ਦਾਂਗੇ ਸ਼ਿਮਲਾ ਮਿਰਚ।
ਕੁੱਕਰ ਦਾ ਪਾਣੀ। ਤੇ ਆਪਾਂ ਨਾ ਇਹਦੀ ਸੀਟੀ ਨਹੀਂ ਲਵਾਉਂਦੇ, ਆਪਾਂ ਇਹਨੂੰ ਖੁੱਲੀ ਬਣਾਵਾਂਗੇ ਸਬਜ਼ੀ ਨੂੰ। ਜੇ ਲੱਗਿਆ ਫਿਰ ਪਾਣੀ ਪਾ ਦਾਂਗੇ, ਫਿਲਹਾਲ ਨਹੀਂ ਪਾਉਂਦੇ ਹੈਗੇ। ਰੱਖ ਦਿੰਦੇ ਹਾਂ। ਲੋ ਜੀ, ਸਬਜ਼ੀ ਪਕੜ ਕੇ ਰੱਖਿਆ ਤੇ ਬਾਹਰ ਨਿਕਲੇ ਹੁਣ, ਬਾਹਰ ਬਹੁਤ ਜ਼ਿਆਦਾ ਸੇਕ ਵੱਜ ਰਿਹਾ। ਤੇ ਇਹ ਚਟਾਈ ਧੋਈ ਸੀਗੀ ਆਪਾਂ ਨੇ, ਕਿਉਂਕਿ ਗੋਲ ਗੱਪੇ ਖਾਧੇ ਸੀਗੇ ਨਾ ਜਿੱਦਣ, ਉਦਣ ਬੱਚਿਆਂ ਦਾ ਪਾਣੀ ਡੁੱਲ ਗਿਆ ਸੀਗਾ। ਫਿਰ ਅੱਜ ਧੋਤੀ ਸੀਗੀ ਮੋਟਰ ਚਲਾ ਕੇ। ਲੋ ਜੀ, ਇੱਧਰ ਹੋ ਰਿਹਾ ਚਵੱਚਾ ਸਾਫ। ਮੇਰੀ ਸਲਾਹ ਸੀਗੀ ਵਿਹੜਾ ਸੰਭਰਨ ਦੀ, ਪਰ ਹੁਣ ਨਹੀਂ ਸੰਭਰਦੀ। ਬਾਕੀ
ਬਾਕੀ ਆਈ ਨਹੀਂ ਰਹੀ ਹੈ ਉੱਪਰ ਤੱਕ ਚੱਕਣਾ ਛਾਲ ਮਾਰ ਕੇ।
ਹੈ ਅੰਕਲ ਵੀ ਡੰਡਾ ਲਈ ਫਿਰ ਰਹੇ ਮੱਛੀਆਂ ਕੱਢਣ ਨੂੰ। ਚਵੱਚਾ ਨਾ ਫਿਰ ਸਾਫ਼ ਕਰ ਹੋਊਗਾ ਰੜਕੇ ਨਾਲ ਚੰਗੀ ਤਰ੍ਹਾਂ। ਕੱਢ ਦੇ ਅੰਕਲ ਸਾਰਾ ਪਾਣੀ।
ਮੈਂ ਇੱਧਰ ਕਰਕੇ ਜਾਮ ਹੋ ਰਿਹਾ।
ਉਹ ਉਦੋਂ ਉੱਥੇ ਉਹ ਫੇਰ ਕੇ ਆ ਕੁਛ। ਲੈ ਮੈਂ ਫੇਰ ਕੇ ਆਵਾਂ। ਨਹੀਂ ਆ ਗਈ ਅੰਕਲ?
ਹਾਂ, ਦੋ।
ਇੱਕ ਹੈ।
ਦੋ ਹੈ।
ਕਿੰਨੀਆਂ ਹੈ ਅੰਕਲ ਮੱਛੀਆਂ?
ਚਾਰ, ਦੋ ਨਹੀਂ, ਪੰਜ, ਚਾਰ, ਪੰਜ।
ਫਿਰ ਬਈਏ ਖਾ ਗਏ। ਰਹਿ ਗਈ ਮੈਨੂੰ ਲੱਗਾ। ਕਾ ਆ ਗਈ?
ਆ ਗਈ, ਹਾਂ, ਦੋ ਦੋ।
ਦੋ ਦੋ ਆ ਰਹੀਆਂ, ਤਿੰਨ ਤਿੰਨ। ਇੱਕ ਆ ਉਰੇ ਜੀ ਘੁੰਮ ਰਹੀ ਥੀ।
ਇੱਕ ਹੀ ਉਹ ਘੁੰਮ ਰਹੀ, ਉਹ ਝਾੜੂ ਕੇ ਪਿੱਛੇ ਹੈ।
ਉਹ ਰਹੀ ਅੰਕਲ, ਉਹ ਰਹੀ। ਹਾਂ, ਉਰੀ ਹੈ। ਨਾ, ਇੱਧਰ ਆ ਗਈ, ਆ ਆ ਗਈ ਇੱਧਰ।
ਨਿਕਲ ਗਈ।
ਉਹ ਚਲੀ ਗਈ ਤੁਹਾਡੇ ਮੂਹਰੇ ਹੋਇਆ।
ਲੰਘ ਗਈ ਨਹੀਂ?
ਹੈ? ਹਾਂ, ਉਹ ਰਹੀ। ਛੋਟੀ ਹੈ ਨਾ ਉਹ ਜ਼ਿਆਦਾ। ਤੂੰ ਨਾ ਜਾਈਂ, ਤੂੰ ਨਾ ਜਾਈਂ, ਤੇਰੇ ਸਾਰੇ ਪੈਰ ਗੰਦੇ ਹੋ ਜੂਗੇ, ਰਹਿਣ ਦੇ। ਇਹਦਾ ਤਾਂ ਅੰਕਲ ਦੁਪਹਿਰ ਦਾ ਰੌਲਾ ਪਾਇਆ ਪਿਆ ਕਿ ਮੰਮਾ ਮੱਛੀਆਂ ਵਾਲੇ ਪਾਣੀ ਕੱਢਣਾ ਹੈ। ਉਹ ਛੱਡ, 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 ਛੱਡ।
ਬਾਹਰ ਸਾਰੇ ਬਾਹਰ।
ਚਵੱਚੇ ਵਾਲੇ ਪਾਣੀ ਕੱਢਣਾ ਹੈ, ਚਵੱਚੇ ਵਾਲੇ ਪਾਣੀ ਕੱਢਣਾ ਹੈ। ਇੱਕ ਮੱਛੀ ਉਹਨਾਂ ਨੇ ਇੱਕ ਵਾਰੀ ਮਾਰ ਲਈ ਪਹਿਲਾਂ, ਇੱਕ ਉਹ ਉੱਪਰ ਹੀ ਗਿਰੀ ਪਈ ਸੀ।
ਅੱਛਾ।
ਆ ਖਾਸ ਨਹੀਂ ਹੋ ਗਿਆ ਅੰਕਲ, ਆਈ ਗਈ ਉੱਪਰ ਹੈ ਪਈ ਦੀ, ਤਾਂ ਸੁੱਕਣੀ ਪਾਈ ਵੀ ਹੋਈ। ਇਹਨੇ ਪਾਪਾ ਨੂੰ ਚੈੱਕ ਕਰਾ।
ਮੈਂ ਤਾਂ ਸਬਜ਼ੀ ਨਹੀਂ ਪਾਣੀ ਦੇ ਬਾਹਰ ਨਹੀਂ।
ਹੈ?
ਨਹੀਂ ਪਾਈ।
ਆ ਗਏ ਸਾਰੀਆਂ?
ਉਹ ਤਾਂ ਦਾਣਾ ਮਾਰ
ਹੈ ਅੰਕਲ? ਉਹ ਲੈ ਆਉਂਦੇ, ਰੋਟੀ ਪਈ ਹੈ।
ਰੋਟੀ ਨਹੀਂ, ਆਟੇ ਦੀ ਬੋਰੀ ਹੈ।
ਯੋ ਪਾਣੀ ਵੀ ਸਾਫ਼ ਕਰਾ, ਆਟਾ ਫਰਿੱਜ ਦੇ ਵਿੱਚ ਪਿਆ ਹੈ।
ਮੈਂ ਆਪਣੀ ਵਾਰੀ ਮਾਰ ਲਈ ਬਾਈ ਘਰੇ।
ਅੰਕਲ, ਆ ਕਬਾੜ ਇਕੱਠਾ ਹੋਇਆ ਵਾ ਨਾ, ਉਹਦੇ ਸਾਰਾ ਚਰੀ ਦਾ ਇੱਧਰ ਆ ਜਾਂਦਾ ਹੈ। ਤਾਂ ਕਰ ਹੈ ਇਸਕੇ ਵਿੱਚ ਮੈਂ ਇਹਨੂੰ ਬੂਥ ਲੈ ਕੇ ਆਉਣਾ ਕੱਪੜੇ ਧੋਣ ਵਾਲਾ।
ਇਸ ਨਾਲ ਮਾਰਨਾ।
ਫਿਰ ਆਟਾ ਲੈ ਆਵਾਂ ਇੱਕ।
ਸਰਫ ਨਾਲ ਧੋ ਦੇ, ਸਰਫ ਨਾਲ ਧੋ ਦੇ।
ਹਾਂ,
ਤੂੰ ਬਾਹਰ ਨਿਕਲ ਮਾਰ।
ਉਹ ਸਾਰੀ
ਜ਼ਿਆਦਾ ਟਾਈਮ ਲੱਗ ਜਾਂਦਾ।
ਇਤਨਾ ਥੋੜਾ ਲਿਆ ਉਹ ਵਿੱਚ ਤਰਪਾਲ ਆ ਗਈ।
ਹੂੰ
ਇੱਕ ਵਾਰੀ ਪਾਣੀ ਸਾਰਾ ਕੱਢਦਾ।
ਹੂੰ।
ਤੇ ਫਿਰ ਕਹਿੰਦੇ ਵਿੱਚ ਗੋਲੀ ਆ।
ਹਾਂ।
ਉਹਨਾਂ ਨੇ
ਕੁੱਤਾ ਹੀ ਨਹੀਂ ਲੱਗਦਾ।
ਆ ਵੀ ਠੀਕ ਹੈ ਅੰਕਲ ਥੱਲੇ। ਨਹੀਂ, ਹੁਣ ਤਾਂ ਆਪਣੇ ਮੋਟਰ ਚੱਲਾ, ਚਾਹੇ ਹੁਣ ਫੇਰ ਦਵੇਂ ਆਪਾਂ ਤਾਂ ਇੱਕ ਦਿਨ ਸੁੱਕ ਜਾਊ। ਸਵੇਰੇ ਫੇਰ ਦੇ, ਦੁਪਹਿਰ ਤੱਕ ਸੁੱਕ ਜਾਊ।
ਉਹਨਾਂ ਨੂੰ ਬਹੁਤ
ਇਹਨਾਂ ਨੂੰ ਪਾ ਕੇ ਟੱਪ ਕੇ ਵਿੱਚ ਉੱਧਰ ਰੱਖ ਦੋ।
ਇਹ
ਇਹ ਕਿਹਾ ਇੱਕ ਹੋਰ ਝਾੜੂ ਅੰਕਲ, ਉਹ ਆ ਪਾ ਦੇ।
ਕਿੱਥੇ ਪਿਆ ਮੰਮਾ?
ਹੈ, ਉਹ ਕਹਾ ਪੌੜੀਆਂ ਦੇ ਨੀਚੇ ਪਿਆ। ਲੋ ਜੀ, ਮੱਛੀ ਦੀ ਸਫਾਈ ਕਰਤੀ ਅੱਜ। ਮੱਛੀਆਂ ਦਿਖਦੀਆਂ ਨਹੀਂ ਨਾ ਫਿਰ।
ਇਹ ਕੁੱਤਾ ਬਣਾਉਣਾ ਜੀ ਪਰਸੋਂ ਨੂੰ ਆਉਣਾ ਨਾ, ਪਰਸੋਂ ਨੂੰ ਆਉਣਾ ਨਾ, ਅੱਧਾ ਪੂਰਾ ਹੋ ਗਿਆ।
ਹਾਂ ਅੰਕਲ। ਹਾਂ ਹਾਂ,
ਇਹ ਜਿਹੜਾ ਹੋਰ ਐਤਵਾਰ ਗਿਰਾ ਨਾ ਹਵਾ ਨਾਲ ਉਹ ਨਹੀਂ ਗਿਰਦਾ।
ਆ ਨਹੀਂ ਗਿਰਦੇ ਨਾ, ਸਹੀ ਗੱਲ ਹੈ। ਆ ਤਾਂ ਤਾਰ ਖਾਲੀ ਕਰਤੇ ਹੁਣ ਇਸ ਟਾਈਮ ਮੋਟਰ ਕਰਕੇ ਵੀ ਆਪਣੀ ਘਰ ਕੀ ਮੋਟਰ ਭਰ ਲਵਾਂਗੇ, ਨਹੀਂ ਤਾਂ ਖਾਲੀ ਕਰਦੇ ਵੀ ਟਾਈਮ ਹੁੰਦਾ।
ਇੱਕ ਦੋ ਵਾਰ
ਹਾਂ, ਉਹ ਤਾਂ ਮਿਲ ਗਿਆ, ਛੇਤੀ ਲਿਆ। ਅਬੇ ਆਹ ਇੱਥੇ ਵੀ ਸਫਾਈ ਹੋ ਗਈ ਸੀ ਮਾੜੀ। ਚਲਾ ਲਿਆ ਨਾ ਮੋਟਰ, ਉਰੇ ਪਾਣੀ ਉਹ ਆ ਲਿਆ ਅੰਕਲ ਫੜਾ
ਇਹ ਤਾਂ ਹੋਰ ਪਾਣੀ ਆਉਂਦਾ ਵਿੱਚ।
ਅੰਕਲ ਨੇ ਆਪੇ ਠੀਕ ਕਰ ਲੈਣਾ। ਅੰਕਲ, ਠੀਕ ਕਰ ਲਓ ਪਹਿਲਾਂ ਇਹਨੂੰ। ਵੜ ਜਾਏਗਾ ਵਿੱਚ, ਵੜ ਜਾ ਤੂੰ ਵਿੱਚ। ਲੈ।
ਇਹਨਾਂ ਖਰਾਬ ਬਣਾਇਆ ਪਿਆ ਰਾਤ
ਪਹਿਲਾਂ ਕਰਿਆ ਨਹੀਂ, ਭੁੱਲ ਗਏ ਉਰੇ ਕਰਨਾ। ਮਿਸਤਰੀ ਬਸ ਇਹੋ ਜਿਹੇ ਤੇ ਚੈੱਕ ਕਰ ਦੂੰਗੇ।
ਦੁਪਹਿਰੇ ਬਾਅਦ
ਕੱਢ ਲਈ ਅੰਕਲ, ਮੈਂ ਖਿੱਚ ਲਈ, ਕਹਿੰਦਾ ਲੜਕਣਾ ਕੱਢ ਤੁਸੀਂ, ਮੈਂ ਕੱਢਾਂ ਇੱਧਰ।
ਨਹੀਂ ਹੈਗਾ।
ਹਾਂ, ਐ ਤਾਂ ਨਿਕਲਦਾ ਨਹੀਂ, ਡੂੰਘਾ ਹੈ ਨਾ ਸਾਰਾ ਤਾਂ।
ਉਹ
ਹਾਂ।
ਧੰਨਵਾਦ।
ਉਦੋਂ ਲਾਲੀ ਨੇ ਕੱਢਿਆ ਰੱਖਦੇ ਮੱਛੀਆਂ, ਮੱਛੀਆਂ ਨਿਕਲੀਆਂ ਹੀ ਨਹੀਂ ਆਪਾਂ। ਫਿਰ ਉਹਨੇ ਅੰਕਲ ਕੋਲ ਆਈ ਛੱਡ ਕੇ ਦੁਬਾਰਾ ਪਾਈਆਂ ਦੋ ਤਿੰਨ ਮੱਛੀ।
ਮੈਂ ਕਿਹਾ ਕਦੀ ਹੱਥ ਵੱਲ ਮਾਰ ਕਿਹਾ ਤੈਨੂੰ ਗੰਦ ਨਾ ਮਾਰ।
ਅੰਕਲ ਆਪਾਂ ਨੇ ਉਹ ਪਾਰਕ ਦੇ ਵਿੱਚ ਤੇ ਵੀ ਉਹ ਚੱਕਣਾ। ਆ ਕੀ ਕਰ ਰਹੇ? ਇਹ ਲਿਆ ਰਿਹਾ ਆਹ ਪੂਲ ਹੈ ਜੀ ਇਹਨਾਂ ਦਾ, ਜਿਹੜਾ ਇਹਨਾਂ ਨੇ ਸਾਰੇ ਦੁਪਹਿਰੇ ਚ ਹਵਾ ਭਰੀ ਹੈ। ਉਰੇ ਜੇ ਕੋਈ ਚੀਜ਼ ਚੁੱਭ ਗਈ ਦੇਖੀ ਜਿਹਦੇ ਹਵਾ 'ਚ ਨਿਕਲ ਜਾਣੀ ਹੈਗੀ। ਉਹ ਗਿਰ ਗਿਆ।
ਮੰਮਾ ਮੋਟਰ।
ਮੰਮਾ ਮੋਟਰ ਚਲਾ।
ਚਲਾ ਮੰਮਾ ਮੋਟਰ। ਚਲਾ ਮੰਮਾ ਮੋਟਰ।
ਹੈਂ?
ਮੋਟਰ।
ਮੋਟਰ ਤਾਂ ਮੈਂ ਚਲਾ ਦੇਵਾਂ, ਸਫਾਈ ਦਾ ਹੋ ਲੈਣੇ ਤੇ ਪਹਿਲਾਂ।
ਪਹਿਲਾਂ ਮੋਟਰ।
ਨਾ ਆਹ ਉੱਤੇ ਵੀ ਆ ਜਾਏਗਾ ਜੀ ਯਾਰ, ਤੂੰ ਦਾ ਵੀ ਚੱਕਣਾ ਹੈ।
2 ਮਿੰਟ ਲੱਗ
ਹਟ ਜਾ।
ਪਰਾਂ ਦੇ। ਚਲਾ ਰਿਹਾ
ਅੰਕਲ ਚਲਾਵਾਂ ਪਾਣੀ? ਉਰੇ ਵੀ ਉਹ ਵੱਜ ਜੂਗਾ ਸਮਾਰ ਕੇ।
ਅਰੇ।
ਉਹਨਾਂ ਦਾ ਬੈਠ ਕੇ ਵਿੱਚ ਇਸ ਕਰਕੇ।
ਹੱਥ ਮਾਰਦਾ ਮਰ ਜਾ
ਮੰਮਾ ਮੋਟਰ।
ਹੈਂ? ਦੱਸ ਲਿਆ।
ਪਹਿਲਾਂ ਮੋਟਰ।
ਹਟ ਜਾ ਪੁੱਤ।
ਪਹਿਲਾਂ ਮੋਟਰ।
ਹਾਂ, ਤੂੰ ਤਾਂ ਬੈਠ ਜਾ ਵਿੱਚ।
ਮੋਟਰ ਚਲਾ ਦੇ।
ਕਹਿ ਤੂੰ ਵੀ ਬਹਿ ਜਾ ਕਹਿ ਲੂਗੇ ਨਾਲ।
ਚਲੋ ਆ ਜਾ। ਉਹ ਸੱਚੀ ਨਾ ਵੀ ਆਣਾ ਪੰਜਾ ਮਾਰੂ ਤੂੰ ਪੰਜੇ ਕਰਦੇ ਆ।
ਪੰਜਾ ਤਾਂ ਨਾ ਚੋਕ ਖਾ ਲਈਏ।
ਕੁੱਤੇ ਨੂੰ ਪਰਾਂ ਕਰ ਦੇ।
ਲੁੰਗੀ ਡਾਂਸ ਕਰ ਰਹੀ ਹੈ ਉਹ ਤਾਂ।
ਹੈਂ?
ਫੜ ਲੈ। ਮੈਂ ਛੁੱਟੀ।
ਆ ਤਾਂ ਭੱਜ ਲੱਗੇ ਨਾ, ਫੜ ਲੈਣੀ ਦੀ। ਬੜੀ ਆ ਹਾਂ ਅੰਕਲ, ਤਾਂ ਚੱਕੀ ਵੀ ਨਹੀਂ ਜਾਣੀ। ਇਹ ਕਿ ਪਿੱਛੇ ਲਾਲ ਲਾਲ ਜਿਹਾ ਕਿਆ ਸੱਟ ਵੱਜ ਗਈ?
ਹਾਂ, ਮੈਂ ਕਿੰਨੇ ਲੱਗ।
ਹੈਂ?
ਬੱਚੇ।
ਉਦੋਂ ਚੁੰਨੀ ਬੰਨੀ ਮੇਰੇ ਪਿੱਛੇ, ਚੁੰਨੀ ਬੰਨ। ਉਹ ਦੇਖ ਟੋਮੀ ਕਿਆ ਕਰ ਰਿਹਾ ਇੱਥੇ ਪਾਣੀ ਮਾ। ਉਹ ਦੇਖ ਕਿਆ ਲੱਭਦਾ ਫਿਰ ਹੱਥ ਨਾਲ।
ਕਰ ਰਹੀ ਹੈ ਲੁੰਗੀ ਡਾਂਸ। ਜ਼ੋਰ ਵਾਲੇ। ਯੋ ਇਸ ਵੀ ਛਾਲ ਮਾਰੀ ਉੱਧਰ। ਨਾ ਉਧਰ ਮੇਰਾ। ਇਸ
ਉਧਰ ਨਾ ਕੈਮਰਾ ਚੱਕ ਕੇ ਲਿਆ ਨੇੜੇ। ਵੜ ਗਈ, ਵੜ ਗਈ, ਵੜ ਗਈ, ਵੜ ਗਈ। ਉਹ ਤੇਰੀ ਛਾਲ ਮਾਰ ਕੇ ਉਹ ਨਿਕਲ ਗਈ।
Lungi dance, lungi dance, lungi dance.
ਫੜ ਲਿਆ ਹੀ ਨਹੀਂ ਮੈਂ, ਨਿਕਲ ਗਈ। ਅੱਗੇ ਲੱਗ ਜੇਗੀ।
ਓਏ ਮੇਰੀ ਦੋ।
ਉਹ ਬਿਨਾਂ ਪਾਣੀ ਦੇ ਤੜਫ ਰਹੀ ਹੈ ਨਾ।
ਹਾਏ, ਛੁੱਟ ਗਈ ਇੱਧਰ। ਦਿਸ ਰਹੀ ਹੈ, ਗਿੱਲੀ ਹੈ।
ਤੇਰੀ ਸਾਰੀ ਮੁੱਛਾਂ ਜਿਹੀਆਂ।
ਸੱਟ ਲੱਗੀ ਦੇ ਸਾਰੇ ਮਾਂ ਵੀ ਲਾਲ ਪਹਿਲਾਂ ਮੜ ਜੀ।
ਹੈ।
ਉਹ ਨੀਚੇ ਗਿਰੀ ਹੈ ਨਾ, ਸੱਟ ਲੱਗੀ।
ਨਾ ਇੱਕਦਮ।
ਬਹੁਤ ਉੱਚੀ ਛਾਲ ਮਾਰੀ ਥੀ, ਮੈਂ ਦੇਖੀ ਥੀ ਛਾਲ ਮਾਰਦੀ।
ਐਨ ਖੜਕਾ ਹੋਇਆ ਅੰਕਲ।
ਛਾਲ ਤੋਂ ਮਾਰਾ।
ਬਹੁਤ ਉੱਚੀ ਮਾਰੀ ਥੀ, ਅੱਧੇ ਚ ਉੱਚੇ ਤੱਕ ਛਾਲ ਮਾਰੀ ਥੀ ਇਸਨੇ।
ਲਿਆਣ ਕੇ ਨਾ ਉਹ ਚਿੱਟਾ ਰੰਗ ਚੂਨਾ ਕਲੀ ਜੋ ਵੀ ਹੈ, ਉਹ ਫੇਰ ਕੱਢ ਕੇ ਇਸ ਨੂੰ। ਉਹ ਚਲਾ ਗਿਆ ਵੀਡੀਓ।
ਓਏ, ਤੂੰ ਕਿੱਧਰ ਆਇਆ? ਪਾਣੀ ਕਿਉਂ ਨਹੀਂ ਆ ਰਿਹਾ?
ਆਏਗਾ, ਆ ਗਿਆ।
ਉੱਪਰ ਨਾ ਗਿਰੀ। ਮੰਮਾ।
ਉਹ ਤਾਂ ਆਪੇ ਕਰ ਰਿਹਾ, ਕਰ ਰਿਹਾ, ਕਰ ਰਿਹਾ।
ਮੰਮਾ, ਅੱਗੇ ਤੇ ਫੜ ਕੇ ਰੱਖੋ।
ਮੰਮਾ ਤਾਂ ਕੁਝ ਵੀ ਨਹੀਂ ਕਰ ਰਹੀ ਹੈ।
ਠੰਡਾ ਪਾਣੀ ਹੈ, ਥੋੜਾ ਗਰਮ।
ਬਸ ਭਰ ਗਿਆ ਨਾ। ਇਸ ਸਵੀਮਿੰਗ ਪੂਲ ਮਾ ਕਿਆ ਬਣਨਾ ਇੰਨੇ ਕੁ ਮਾ।
ਬਹੁਤ ਕੁਝ ਬਣ ਜਾਣਾ। ਇੱਕ ਮਿੰਟ, ਮੰਮਾ, ਮੰਮਾ, ਪਾ ਪੂਰਾ ਪੂਰਾ।
ਸਾਡਾ ਪਹਿਲਾਂ ਮੱਛੀਆਂ ਪਾਣੀ ਹੋ ਕਰਾਂ। ਬਾਹਰ ਤਾਂ ਨਹੀਂ ਨਿਕਲੂਗੀ ਅੰਕਲ, ਮੈਂ ਪਾਣੀ ਪਾਇਆ ਤੇ।
ਨਾ, ਉੱਪਰ ਤੱਕ ਨਾ ਭਰੀ। ਸਾਰੇ ਨਾ ਆਏਂਗੇ, ਬਾਹਰ ਨਿਕਲ ਜਾਏਂਗੇ।
ਪਾਵਾਂ ਤੇ ਪਾਣੀ?
इसके ਵਿੱਚ ਪਾ ਦੇ ਮੰਮਾ।
ਪਰ ਐ ਮੱਛੀਆਂ ਦਾ ਪਾਣੀ ਸਾਫ਼ ਹੋ ਜਾਊਗਾ।
ਮੰਮਾ, ਪਾ ਪਾਣੀ।
ਹਟ ਜਾ। ਇਹ ਤਾਂ ਅੰਕਲ ਹੜ੍ਹਾਂ ਦੇ ਵਿੱਚ ਆ ਗਈਆਂ।
ਬਾਹਰ ਨਾ ਆ ਜਾਏ।
ਨਹੀਂ ਆਉਂਦੀਆਂ। ਉਹ ਤਾਂ ਵਿਚਾਰੀਆਂ ਆਪ ਡਰ ਰਹੀਆਂ, ਉੱਥੇ ਪਾਣੀ ਦੇ ਵਿੱਚ ਬੜੀਆਂ ਬੈਠੀਆਂ। ਇੱਕ ਮਿੰਟ, ਉਹਨਾਂ ਨੂੰ ਸਾਫ਼ ਕਰ ਦਿੰਦੇ ਪਾਣੀ।
ਮੈਂ ਉੱਠ ਗਿਆ ਤਾਂ ਹੋ ਗਿਆ। ਮੰਮਾ।
ਮੱਛੀਆਂ ਐ ਦਿਖੂਗੀਆਂ ਸਾਫ਼, ਦੇਖੀ।
ਗੱਡੀ।
ਉਹ ਆਏਗੀ, ਬਾਹਰ ਆਏਗੀ, ਤਾਂ ਸਾਰੀ ਮੱਛੀ ਜਿਵੇਂ ਪਾਣੀ ਕੱਢਾ ਉਹ। ਅੰਕਲ ਲੱਗ ਗਿਆ ਸਾਫ਼ ਕਰਨ। ਆ ਦੇਖੋ ਤਾਂ ਐ ਚਮਕ ਰਹੀਆਂ ਹੁਣ। ਇੱਕ ਵਾਰੀ ਹੋਰ ਕਰੂੰਗੀ ਐਂ ਪਾਣੀ ਸਾਫ਼।
ये मिट्टी इसके ਵਿੱਚ ਉੜ ਕੇ ਗਿਰੀ ਹੋਣੀ।
ਗਿਰ ਗਈ ਹੋਣੀ, ਹਵਾ ਚੱਲ ਰਹੀ ਹੈ।
ਉਹ ਬਾਈ ਕੱਢ ਦੂੰਗਾ।
ਛੱਡ ਦੋ ਅੰਕਲ, ਛੱਡ ਦੋ।
ਉਹ ਪਾਣੀ ਫਿਰ
ਥੋੜਾ ਦਵਾਂ, ਇੱਕ ਮਿੰਟ ਪਹਿਲਾਂ ਮੈਂ ਉੱਥੇ ਕਰਕੇ ਆਵਾਂ ਸਾਫ਼ ਜਿਹਾ ਪੂਰੇ ਪਾਣੀ ਵਾਲਾ।
ਉਹ ਮੈਂ
ਲੈ ਅੰਕਲ, ਇੱਕ ਮਿੰਟ, ਮੰਮਾ ਲੈ ਕੇ ਜਾ ਪੈਪ।
ਉਹ ਦੇਖ, ਹਾਏ ਮੈਂ ਤਾਂ ਕਿਹਾ ਕਿਤੇ ਗਿਰ ਗਿਆ।
ਮੰਮਾ, ਪੈਪ ਲੈ ਕੇ ਜਾ। ਉਹ ਮੇਰੀ ਛੇਤੀ ਦੇਖ ਮੰਮਾ, ਖੁੱਲ ਗਈ, ਹਵਾ ਭਰ ਗਈ।
ਲੈ ਛੱਡ, ਛੱਡ ਦੇ, ਛੱਡ ਦੇ, ਛੱਡ ਦੇ, ਪਾਣੀ ਉੜ ਰਹੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪੂਰਾ ਭਰ ਲੈ। ਇੱਕ ਮਿੰਟ, ਪੂਰਾ ਪੂਰਾ।
ਹਟ ਜਾ।
ਆ ਜਾ ਓਏ।
ਮੰਮੀ ਆ ਗਿਆ।
ਇਹਨਾਂ ਬਾਹਰ
ਮੰਮਾ, ਪੂਰਾ ਆ ਗਿਆ ਮੈਂ।
ਉਹਨਾਂ ਕੱਢਣਾ ਪੈਣਾ ਅੰਕਲ ਸਾਫ਼, ਕਿਸ ਤਰ੍ਹਾਂ ਕੱਢੂਗੇ ਹੁਣ?
ਮੰਮਾ, ਮੈਂ ਪੂਰਾ ਆ ਗਿਆ।
ਹੈ
ਮਾਰ ਕੇ ਉਰਾ ਮਾਰੋ ਪ੍ਰੈਸ਼ਰ, ਹਾਂ ਉਰਾ ਮਾਰ।
ਮੈਂ ਕਿੱਥੇ ਗਿਆ ਤਾਂ
ਉਹ ਨਾ ਫਟ ਜਾਂਦੀ ਪਾਣੀ ਇਹਦਾ।
ਫਿਰ ਹੁਣ ਝੁਕ ਗਿਆ ਨਾ ਜ਼ਿਆਦਾ, ਕੱਢਣਾ ਪੈਣਾ।
ਮੰਮਾ, ਪਾਣੀ ਹੁਣ ਇਸਕੇ ਵਿੱਚ।
ਜਾ ਰਿਹਾ ਪਾਣੀ।
ਪਾਣੀ ਦਾ ਜਾ ਰਿਹਾ ਅੰਕਲ, ਕਹਾਂ ਆ ਗਿਆ, ਕੱਢਣਾ ਪੈਣਾ ਹੁਣ।
ਮੰਮਾ, ਪਾਣੀ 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 ਪਾਣੀ।
ਬੰਦ ਕਰ ਦੋ ਪਾਣੀ। ਅੰਕਲ ਆਦੇ ਮੱਛੀਆਂ ਸਾਫ਼ ਦਿਖਣ ਲੱਗ ਗਈਆਂ। ਹੁਣ ਤੇ ਬੱਚੇ ਇਹਨੇ ਚਾਕੂ ਨੂੰ ਚੱਕ ਕੇ ਵਿੱਚ ਗੇਰ ਦੇਣੀ ਆ ਇਹ। ਉਦਮ ਲੈ ਕੇ ਪਾ ਕੇ ਨਾ ਪਾਣੀ ਬੰਦ ਕਰਿਆ, ਮੈਂ ਉਧਰੋਂ ਪਾਣੀ ਕਢਾ ਦਵਾਂ ਅੰਕਲ ਨਾਲ।
ਇੱਕ ਮਿੰਟ ਕਰ ਇੱਕ ਪੂਰਾ ਭਰ।
ਲੈ ਫੜ। ਰੇਤਾ ਆ ਰਿਹਾ।
ਔਰ ਜਾ ਪਾਣੀ।
ਹੈ ਅੰਕਲ?
ਉਹ ਅੰਦਰੋਂ ਬਾਹਰ ਕੱਢ ਕੇ ਫਿਰ
ਆ ਉਹ ਸਾਫ਼ ਕਰਨਾ ਪਵਾ, ਫਿਰ ਪਾਣੀ ਆਉਂਦਾ ਫਿਰ। ਅੰਕਲ ਮੱਛੀਆਂ
ਬਾਹਰ ਆ ਗਈ।
ਹੈ ਮੈਂ ਤਾਂ ਹੈ।
ਮੰਮੀ, ਪੰਪ ਲੈ ਅੰਦਰ ਤੇ ਜਾ ਕੇ। ਹਵਾ ਘੱਟ ਗਈ।
ਆਪਣਾ ਕੰਮ ਰੱਖਦਾ ਆਹੀ ਪੰਪ ਪਾ ਲੈ ਤੇ ਆਪਣਾ ਗਾਹ ਪਾ ਲਿਆ ਤੂੰ ਬੱਚੇ ਦਾ ਕਰਕੇ।
ਇਹ ਤਾਂ ਆ ਗਿਆ।
ਜੇ ਬੰਦ ਕਰਕੇ ਆ ਚੋਹਾ ਤੂੰ ਆਪਣਾ
ਬੰਦ ਕਰਿਆ, ਬੰਦ ਤਾਂ ਮਮਾ ਕਰਿਆ ਕਰੇ।
ਉਧਰ ਤੇ ਪਾਣੀ ਉਹ ਆਈ ਜਾ, ਇੱਧਰ ਤੇ ਕੱਢੇ ਕਿਸ ਤਰ੍ਹਾਂ ਪਾਣੀ? ਆ ਫੜ ਬਾਲਟੀ, ਮੈਂਨੇ ਬੰਦ ਕਰ ਦਿੱਤਾ।
ਇਹ ਬੰਦ ਕਰ ਬਈ ਮੋਟਰ।
ਹੋਰ ਫੜ ਇਹਨੂੰ, ਫੜ ਲੈ ਪਹਿਲਾਂ ਬਾਲਟੀ ਫੜ।
ਆ ਵੀ ਦੇਖ, ਚਿੱਟਾ ਪਾਣੀ ਹੋ ਗਿਆ ਜਮਾ।
ਲੋ ਜੀ, ਇੱਧਰ ਅੰਕਲ ਕਰਤੇ ਟੋਕਾ ਅੰਕਲ ਨੇ, ਪਾਣੀ ਨਿਕਲ ਜੂਗਾ ਸਾਰਾ।
ਉਹ ਮਸਾਂ ਸੈੱਟ ਕਰਕੇ ਰੱਖਿਆ ਤਾਂ ਉਹ ਕੱਢ ਦਿਆ ਉਸਨੇ।
ਤਨੀ
ਇਹ ਉੱਪਰ ਨੂੰ ਪਿਆ ਫੁਹਾਰੇ ਜਿਹੇ ਮਾਰਿਆ।
ਉਹ ਕੁੱਤਾ ਫੜੂਗਾ ਤੈਨੂੰ, ਚੱਲ ਅੰਦਰ ਭੱਜ ਜਾ।
ਅੱਖਾਂ ਬਣਾ ਪਾ।
ਮੱਛੀਆਂ ਕਿੱਥੇ ਆ?
ਮੈਂ ਉਹ ਪਾਣੀ ਦੇ ਚਿੱਟਾ ਪਾਣੀ ਹੋ ਗਿਆ।
ਮੱਛੀਆਂ
मछली हमको दे दो कुछ खाने को।
ਜ਼ਿਆਦਾ ਉਹ ਹੋ ਗਿਆ ਪਾਣੀ, ਹਨਾ?
ਕਢਵਾਣਾ ਮੋਟਰ ਬੰਦ ਕਰਕੇ ਆਵਾਂ।
ਹੈ ਅੰਕਲ, ਪਾਣੀ ਤਾਂ ਹਾਂ ਚਿੱਟਾ ਚਿੱਟਾ ਜਿਹਾ ਪਿਆ ਸਰਫ ਜਿਹੇ ਵਾਲੇ ਜਣੋ
ਨਾ ਕੱਢ ਇਸ ਨੂੰ ਗੇਰ ਦੇ ਵਿੱਚ।
ਹੈ।
यो करता है ना, ये प्रेशर बहुत है।
ਫਿਰ ਹੁਣ
ਕਢਾ ਦੇ।
ਕੱਢਣਾ ਏ।
ਮੈਸਾਂ ਪੀ ਲੈਂਗੀਆਂ, ਮੈਸਾਂ ਨਾ ਨਹਾ ਲੈ।
ਦੇਖਿਓ ਅੰਕਲ, ਇਹੋ ਜਿਹਾ ਏ ਪਾਣੀ।
ਚਿੱਟਾ ਪਾਣੀ ਹੋ ਗਿਆ।
वो आप ही ठीक हो जाएगा, यो इस बज रहे ना प्रेशर।
ਮੇਰੇ ਫੋਨ ਤੋਂ
तो उधर ना मारो।
ਉਹ ਗੇਰ ਤੇ ਉਹਨੇ ਖੋਲ ਕੇ ਵਿੱਚ ਡੰਡਾ ਜਾ, ਜਿਹੜਾ ਕਿ ਮੂਹਰੇ ਡੰਡਾ ਜਿਆਦਾ
क्या? ਨਾ ਵਿੱਚ ਬਣ ਗਿਆ ਰਿਹਾ।
ਗਿਰ ਗਿਆ,
ਚਮਾ ਗਿਰਿਆ, ਪਤਾ ਹੁੰਦਾ ਨਹੀਂ ਹੈਗਾ ਪਾਣੀ ਫੁਹਾਰੇ।
ਹੈ।
ਵਿੱਚ ਗਿਰ ਗਿਆ। ਬਸ ਉਥੇ ਵਿੱਚ ਬੱਚੇ ਮਾ ਨਹੀਂ ਵੜਨਾ, ਉਹ ਤੋਂ ਰਹਿਣ ਦੇ ਫਿਰ।
ਹਾਂ, ਲੈ ਉਹਦਾ ਫਿਰ ਆਪਾਂ ਬਹੁਤ ਕਰੀਏ।
ਮੰਮਾ ਇਹ ਇਸ ਨੂੰ ਨਾ ਟੱਪ।
ਉਹ ਬਹੁਤ ਕਰ ਰਹੀ ਹੈ।
ਬਹੁਤ ਕਰਨੀ ਮੋਟਰ ਨਾਲ ਉਹਦੇ ਲੋੜ ਨਹੀਂ ਪੈਂਦਾ।
ਮੇਰੇ ਉੱਪਰ ਨਾ ਗੇਰਦੀ, ਕਟਾਈ ਕਰ ਦੂੰਗੀ ਆਦੇ ਮੱਛੀਆਂ।
ਸਾਰੇ ਹਮ ਦੂਸਰੀ ਹੈਪੀ ਹੋਲੀ।
ਉਹ ਕਿਆ ਕਰਾਂ?
ਛੋਟੀ ਤਿੱਤੇ ਦੋਵੇਂ ਪੜਦੇ ਆ।
ਕੱਢ, ਚੱਲ ਅੰਦਰ ਵੜ, ਪਹਿਲਾਂ ਵੜ। ਵੜ ਪਹਿਲਾਂ। ਇਹ ਵੜ।
ऐसे स्विमिंग पूल में नहाऊंगे, हर मजे करेंगे, है ना उधर? और ऐसे स्विमिंग पूल।
ਆ ਜਿਹੜਾ ਐਡਾ ਬੜਾ ਸਵੀਮਿੰਗ ਪੂਲ ਨਵਾਂ ਆਇਆ ਹੁਣ ਧਵਾਇਆ ਆਹ।
ਇਸ ਨੂੰ ਮੱਛੀਆਂ ਵਾਸਤੇ ਨਲਾ ਦਿਆ ਮੱਛੀਆਂ।
ਲੋ ਜੀ, ਇੱਧਰ ਹਵਾ ਚੱਲ ਰਹੀ ਹੈ ਬਹੁਤ ਸੋਹਣੀ। ਚਰੀ ਨੂੰ ਆਪਾਂ ਨੇ ਪਾਣੀ ਦੇ ਦਿਆ ਸੀਗਾ।
ਵੜ ਪਹਿਲਾਂ, ਤੂੰ ਗਿਰੇ ਤੂੰ। ਇਤਨਾ ਇਤਨਾ ਮਰੇਂਗੀ
ਉਲਟ ਤਾਂ ਗਿਰ ਗਿਆ।
ਫਿਰ ਵੜ। ਮੈਂ ਵੀ ਤਾਂ ਵੜ ਰਿਹਾ।
ਡੂੰਘਾ ਨਾ, ਡੂੰਘਾ ਆ। ਹਾਂ, ਬੜੇ ਮਮਾ, ਬੜੇ ਮਮਾ ਨੇ ਦੱਸਿਆ।
ਇਹ ਡੂੰਘਾ ਹੈ। ਨਹੀਂ, ਕਿੱਥੇ ਤੱਕ ਆ ਰਿਹਾ? ਨਹੀਂ, ਕਿੱਥੇ ਤੱਕ ਆ ਰਿਹਾ? ਇੱਕ ਵਾਰ ਅੱਜ ਵੀਰੇ ਕਿੱਥੇ ਤੱਕ ਆ ਰਿਹਾ? ਹਜੇ ਤਾਂ ਪੂਰਾ ਪਾਣੀ ਵੀ ਨਹੀਂ ਭਰਿਆ, ਅੱਧੇ ਦੇ ਘੱਟ ਹੈ।
ਬੜੇ ਮੈਂ ਐਨ ਦੱਸੋ, ਐਨ ਪਲੇਨ ਕਰਕੇ, ਐਨ ਐਨ ਕਰਕੇ ਸੀਮਿੰਟ ਲਾਇਆ ਹੋਇਆ।
ਆ ਸੇਮ ਫਰਸ਼ ਹੈ ਅੰਦਰ।
ਠੀਕ।
ਹੋਰ ਤਾਂ ਉਧਰ ਵੀ ਬੜੀ ਹੈਗੀ।
ਆ ਰਿਹਾ।
ਯੋ ਕਿਆ ਦਿਖ ਰਿਹਾ ਤੈਨੂੰ ਟੱਪ ਮੈਂ?
ਓ ਯਾਰ, ਮੈਨੂੰ ਐ ਲੱਗਦਾ ਵੀ ਇੱਕ ਦੋ ਮੱਛੀ ਨਾ ਹੋਵੇ।
ਮੱਛੀ ਇੱਕ ਦੋ ਨਹੀਂ ਹੈਗੀ, ਉਹ ਹੈ ਵਿੱਚ ਹੀ ਕੇ ਜਿਹੜਾ ਤੂੰ ਡੱਕਾ ਜਾ।
ਇਹ ਕਿਆ ਹੈ?
ਮੈਨੂੰ ਡਰ ਲੱਗਦਾ ਤੂੰ ਬੜ।
ਫਿਰ ਗੇਰੇ ਕਿਉਂ ਹੁੰਦਾ?
ਮੈਂ ਤਾਂ ਕੱਲ
ਇੰਨਾ ਤਾਂ ਭਰ ਲਿਆ।
ਓਏ ਹਾਂ। ਬੁਰੀ ਉਹ ਐਂ ਹੀ ਬੈਠੂੰਗੀ ਮੈਂ, ਐ ਮੈਂ ਪਹਿਲਾਂ ਦੱਸ ਦੀ ਕਿਉਂਕਿ ਗਿਰਨੇ ਕੇ ਚਾਂਸਸ ਹੋ ਜਾਂਦੇ। ਓਏ ਜਰਾਬਾਂ ਐਨ ਗਿੱਲੀਆਂ ਕਰ ਦੇਣਾ।
ਨਾ ਉਦਮ ਨਾ।
ਇੰਨਾ ਤਾਂ ਗਿਰਨਾ।
ਮੈਂ ਥੱਪੜ ਮਾਰ ਕੇ ਵਿੱਚੇ ਗੇਰ ਦੇਣਾ ਸਾਨੂੰ।
ਇਹ ਕੀ ਹੈ? ਮੈਂ ਬਾਹਰ ਨਿਕਲਿਆ।
ਫੇਰ ਤੂੰ ਪਾਣੀ ਦੇਖ ਕਿਸ ਤਰ੍ਹਾਂ ਗੇਰ ਰਹੇ ਹੈ।
ਸਾਰੀ ਹੁਣ ਨਹੀਂ ਕਰਦੀ, ਠੀਕ ਹੈ? ਹੁਣ ਕੋਈ ਵੀ ਇੱਕ ਦੂਸਰੇ ਪਾਈ ਤਰ੍ਹਾਂ ਪਾਣੀ ਨਹੀਂ ਗਿਰੇਗਾ, ਅੱਗੇ ਨੂੰ ਗਿਰਦਾ ਤੇ ਗਿਰਨਾ, ਠੀਕ ਹੈ?